ਬੰਦੂਤੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅੰਮ੍ਰਿਤ ਵੇੜਾ ਸਚ ਨਾਮੋ ਰੋੜਿਆ ਇਹ ਵਿਚਾਰ ਕਰਮੀ ਆਗਤ ਤਪੜਾ ਦਰੀ ਮੌਖਦਵਾਰ ਤਬ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਓ ਸਤਿ ਹੋ ਪਉ ਤਰ ਗੁਰੂ ਸੇਵੀਐ ਆਗਰ ਸੇ ਸੈ ਜਿਸਵਾਾਈ ਹੰਦਰ ਸੁਨਾਏ ਪਰਸੀਐ ਗੁਰੂ ਕਰ ਜਨਮ ਮਰਨ ਦੋਤ ਜਾਈ ਧਨ ਵਾਯੂ ਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕੋਟਿ ਬ੍ਰਹਮੰਡ ਕੋ ਤਾਂ ਕਰਿ ਸੁਆਮੀ ਸਰਬ ਜੀਆ ਤਦ ਤਾਰੇ ਕੋਟਿ ਦੇ ਮੰਦਕਾ ਤਾਤਰ ਸਾਨੀ ਸਰਬ ਦੀ ਆਸ ਕਾ ਤਾਰੇ ਪ੍ਰਤ ਪਾਲੈ ਨਿਤਸਾਰ ਸਮਾਲ ਇਕ ਗੁਣ ਨਹੀਂ ਮੂਰਤ ਜਾਤਾ ਰੇ ਹਰਿ ਨਰਾਦ ਨਾ ਜਨ ਦੁਰ ਕਰਤਾ ਰ ਹਰ ਜੀਓ ਨਾਮ ਪਰਿਉ ਰਾਮਦਾਸ ਰਾਮ ਦੇਵ ਦਿਆਲ ਕਿਰਪਾਲ ਸੁਖ ਸਾਗਰ ਸਰਬ ਕਟਾ ਪਰਪੂਰੀ ਦੇ ਪੇਖਤ ਸਤ ਸਦਾ ਸੰਗੇ ਮੈਂ ਬੁਰਖ ਜਾਨਿਆ ਜੁਰੀਰੇ ਹਰ ਬੰਤ ਹਉ ਵਿਚ ਕਰ ਵਰਨੂ ਕਿ ਆ ਜਾਣ ਹੋਏ ਕੈਸੋਰੇ ਕਰੂ ਬੇਤੀ ਸਤਗੁਰੂ ਮੈਂ ਬੂੜਕ ਕੀ ਕੀਤਕ ਬਾਤ ਹੈ ਕੋਟਪਰਾ ਦੀ ਤਰਿਆਰੇ ਗੁਰ ਨਾਨਕ ਜਨ ਸੁਆ ਦੇਖਿਆ ਸੇ ਫਿਰ ਘਰ ਬਾਸ ਨ ਪਰਿਆਰੇ ਮੈਂ ਬੂੜਕ ਕੀ ਕੀਤਕ ਬਾਤ ਹੈ ਬੋਟ ਪਰਾ ਦੀ ਤਰਿਆ ਗੁਰ ਨਾਨਕ ਜਿਗ ਸੁਣਿਆ ਦੇਖਿਆ ਸੇ ਫਿਰ ਗੁਰ ਵਾਸ ਨ ਕਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ